ਇਤਿਹਾਸ ਇਹ ਗਵਾਹੀ ਭਰਦਾ, ਸਿੱਖ ਨੇ ਪ੍ਰੀਤ ਬਣਾਈ ਤੇ ਹੁਣ ਅੱਠੇ ਪਹਿਰ ਗੁਰਮੁਖੋ ਇਸ ਪ੍ਰੀਤ ਨੂੰ ਦੁਹਰਾਉਂਦਾ ਰਹਿੰਦਾ, ਵੈਰਾਗ ਕਰਦਾ ਰਹਿੰਦਾ। ਆਖਰਕਾਰ ਬਵੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੈ ਨੋ ਫੁਰਮਾਨ ਹੋਆ, ਵਰਸੋ ਕਿਰਪਾ ਧਾਰ। ਮਨ ਰੂਪੀ ਬਵੀਹੇ ਦੇ ਵਿੱਚੋਂ ਪੁਕਾਰਾਂ ਉੱਠਦੀਆਂ। ਕੀ ਪੁਕਾਰ ਆ? ਮਾਲਕਾ, ਤਰਸ ਦੇ ਘਰ ਵਿੱਚ ਆ, ਰਹਿਮਤ ਕਰ ਤੇ ਆਪਣੇ ਦਰਸ਼ਨ ਬਖਸ਼ ਦੇ। ਗੁਰੂ ਕੇ ਸਿੱਖ ਦੀ ਪੁਕਾਰ ਗੁਰੂ ਚਰਨਾਂ ਵਿੱਚ ਪਹੁੰਚੀ ਤੇ ਗੁਰਮੁਖੋ ਸੰਧਿਆ ਦਾ ਸਮਾਂ ਹੁੰਦਾ ਜਾਂਦਾ ਤੇ ਮੌਸਮ ਬਦਲਵਾਈ ਦਾ ਤੇ ਨਿੰਮੀ ਨਿੰਮੀ ਕਣੀ ਪੈ ਰਹੀ ਆ। ਗੁਰੂ ਆਪਣੇ ਪਿਆਰ ਵਾਲੇ ਦੋ ਚੋਂ ਸਿੱਖਾਂ ਨੂੰ ਨਾਲ ਲੈ ਕੇ ਤੇ ਖਾਨਪੁਰ ਛਪਰੀ ਨਗਰ ਵਿੱਚ ਪਹੁੰਚਾ। ਖਾਨਪੁਰ ਨਗਰ ਦੇ ਵਿੱਚ ਪਹੁੰਚ ਆਪਣੇ ਗੁਰਸਿੱਖ ਦੇ ਸਾਹਮਣੇ ਜਾ ਖਲੋਤੇ। ਇਧਰ ਨੇਤਰ ਬੰਦ ਆ, ਦਰਖਤ ਦੇ ਥੱਲੇ ਬੈਠਾ ਤੇ ਨੇਤਰਾਂ ਚੋਂ ਨੀਰ ਵਗਦਾ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਵੈਰਾਗ ਕਰਦਾ, ਮਾਲਕਾ, ਤਰਸ ਦੇ ਘਰ ਵਿੱਚ ਆ ਤੇ ਦਰਸ਼ਨ ਬਖਸ਼ ਦੇ। ਮੂਆ ਹੋਵੇ ਜਿਹੜੇ ਗੁਰਮੁਖੋ ਦੇ ਸ਼ਬਦ ਵਿੱਚ ਮਰੇ ਹੋਏ ਆ, ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਇਹ ਉਹਨਾਂ ਰੰਗ ਰਤੜਿਆਂ ਦੀਆਂ ਗਾਥਾਵਾਂ। ਤੇ ਗੁਰੂ ਸਾਹਮਣੇ ਖਲੋਤਾ ਆਵਾਜ਼ ਮਾਰਦਾ, ਹੇਮਿਆ, ਉਹ ਭਾਈ ਦੇਖ ਅਸੀਂ ਆ ਗਏ। ਨੇਤਰ ਖੋਲੇ, ਚਰਨਾਂ ਨੂੰ ਪਕੜਿਆ, ਨਮਸਕਾਰਾਂ ਕੀਤੀਆਂ, ਵੈਰਾਗ ਕਰਦਾ, ਮਹਾਰਾਜ।